ਓਕੇ ਭਾਈ।
ਅੱਗੇ ਅਸੀਂ ਇੱਕ ਸੋਲਰ ਲਾਈਟ ਲੈ ਕੇ ਆਏ ਹੋਏ ਆ ਜੀ। ਲਾਈਟ ਬਹੁਤ ਪਿਆਰੀ ਲਿਆਂਦੀ ਏ। ਇਹਦੀ ਘੱਟ ਤੋਂ ਘੱਟ ਤੁਹਾਨੂੰ ਪੰਜ ਮੀਟਰ ਤਾਰ ਮਿਲੇਗੀ ਜੀ। ਇਹਦੀ ਰੋਸ਼ਨੀ ਬਹੁਤ ਤੇਜ਼ ਏ। ਇਹ ਸੋਲਰ ਪਲੇਟ ਅਸੀਂ ਕਿਤੇ ਵੀ ਲਗਾ ਦੇਣੀ ਏ। ਆਹ ਰੋਸ਼ਨੀ ਚੈੱਕ ਕਰੋ ਇਹਦੀ। ਦੇਖੋ, ਕੀ ਚੈਨ ਹੈ ਜੀ ਗੱਡੀ ਦਾ, ਕਾਰ ਕੀ ਚੈਨ। ਇਹਦੇ ਵਿੱਚ ਤਿੰਨ ਘੰਟੇ ਦੀ ਰਿਕਾਰਡਿੰਗ ਹੁੰਦੀ ਹੈ ਜੀ। ਤੇ ਜਿਹੜੇ ਆਪਣੇ ਭਰਾ ਆਪਣੇ ਕੋਲ ਕੈਮਰਾ ਮੰਗਦੇ ਸਨ, ਭਾਜੀ ਸਾਨੂੰ ਘਰ ਦੇ ਵਿੱਚ ਇਹੋ ਜਿਹਾ ਕੈਮਰਾ ਚਾਹੀਦਾ, ਵੀਡੀਓ ਕਾਲ ਵਾਲਾ ਕੈਮਰਾ, ਆ ਅਸੀਂ ਸਕਰੀਨ ਵਾਲਾ ਕੈਮਰਾ ਲੈ ਕੇ ਆਏ ਹੋਏ ਆ ਜੀ। ਇਹ ਆਪਣੇ ਫੋਨ ਨਾਲ ਕਨੈਕਟ ਕਰੋ। ਕਨੈਕਟ ਕਰਕੇ ਅਸੀਂ ਕਿਤੇ ਵੀ ਕੈਮਰਾ ਰੱਖਿਆ ਹੋਇਆ ਵੀ, ਕੈਮਰੇ ਤੋਂ ਲਾਈਵ ਵੀਡੀਓ ਕਾਲ ਹੋਏਗੀ ਜੀ। ਇਹ ਸਕਰੀਨ ਦੇ ਉੱਤੇ ਦੂਸਰੇ ਬੰਦੇ ਦੀ ਫੋਟੋ ਆਏਗੀ। ਆਹ ਕੈਮਰੇ ਦੇ ਲੈਂਸ ਉੱਤੋਂ ਆਪਣੀ ਸਕਰੀਨ ਉੱਤੇ, ਫੋਨ ਦੀ ਸਕਰੀਨ ਉੱਤੇ ਕੈਮਰਾ ਸ਼ੋ ਹੋਏਗਾ ਜੀ।
ਓ
ਭਰਾ ਵਲੋਗਿੰਗ ਵਗੈਰਾ ਕਰਦੇ ਨੇ ਜਾਂ ਜਿਹੜੇ ਬਾਈਕ ਰਾਈਡਰ ਨੇ ਜਾਂ ਜਿਹੜੇ ਪੰਜਾਬ ਪੁਲਿਸ ਵਾਲੇ ਆਪਣੇ ਭਰਾ ਨੇ ਹਨਾ, ਉਹਨਾਂ ਵਾਸਤੇ ਅਸੀਂ ਬੈਟ ਪੈਨ ਕੈਮਰਾ ਲੈ ਕੇ ਆਏ ਹੋਏ ਆ ਜੀ। ਆਹ ਕੈਮਰਾ ਹੈ, ਇਹਦਾ ਇੱਕ ਸੌ ਨੱਬੇ ਡਿਗਰੀ ਤੱਕ ਵਾਈਡ ਐਂਗਲ ਹੈ ਜੀ।
ਓਕੇ ਜੀ।
ਜਿਹੜੀ ਯੂਕੇ ਪੁਲਿਸ ਹੋ ਗਈ ਜਾਂ ਬਾਹਰ ਵਾਲੇ ਜਿਹੜੇ ਪੁਲਿਸ ਵਾਲੇ ਨੇ ਨਾ, ਉਹ ਸਾਰੇ ਕੈਮਰਾ ਯੂਜ਼ ਕਰਦੇ ਨੇ। ਐਦਾਂ ਜੇਬ ਵਿੱਚ ਲੱਗ ਜਾਂਦਾ ਹੈ ਜੀ ਔਰ ਸਾਰੀ ਰਿਕਾਰਡਿੰਗ ਜਿਹੜੀ ਆਪਣੀ ਲਾਈਵ ਇਹਦੇ ਵਿੱਚ ਰਿਕਾਰਡ ਹੁੰਦੀ ਰਹਿੰਦੀ ਹੈ। ਐਂਡਰੋਇਡ ਬਾਕਸ ਹੈ, ਵਿਦ ਗੂਗਲ ਅਸਿਸਟੈਂਟ ਰਹੇਗਾ। ਅਸੀਂ ਜੋ ਵੀ ਬੋਲਣਾ ਆਪਣੇ ਰਿਮੋਟ ਤੋਂ ਬੋਲ ਕੇ ਲਗਾ ਸਕਨੇ ਆ। ਇਹ ਭਾਜੀ ਪੁਰਾਣੇ ਤੋਂ ਪੁਰਾਣੇ ਢੋਲ ਵਾਲੇ ਜਿਹੜੇ ਟੀਵੀ ਆਉਂਦੇ ਸੀ ਨਾ, ਉਹਨਾਂ ਨੂੰ ਵੀ ਸਮਾਰਟ ਕਰ ਦਿੰਦਾ ਜੀ।
ਹਾਂਜੀ। ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, Field Ganj, ਕੋਚਾ ਨੰਬਰ ਸੋਲਾਂ ਨਜ਼ਦੀਕ, ਦਰਸ਼ਨ ਹਲਵਾਈ ਦੇ ਨਾਲ, ਬਾਬੇ ਨਾਨਕ ਦੀ ਹੱਟੀ ਤੇ। ਇਲੈਕਟ੍ਰੋਨਿਕ ਦਾ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਆਪਾਂ। ਪਹਿਲਾਂ ਹੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ। ਰੇਟ ਬਹੁਤ ਸਹੀ ਤੇ ਗਾਰੰਟੀ ਦੇ ਵਿੱਚ ਹੋਊ ਸਾਰਾ ਸਮਾਨ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ। ਅਸੀਂ ਰੱਖੜੀਆਂ ਵਾਸਤੇ ਬਹੁਤ ਬਹੁਤ ਪਿਆਰੇ ਆਫਰ ਲੈ ਕੇ ਆਏ ਆ ਜੀ। ਤੇਜੀ ਕੈਂਟ ਪੇਜ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਭਾਜੀ।
ਇੱਕ ਜਿਹੜੇ ਆਪਣੇ ਭਰਾ ਆਪਣੇ ਕੋਲ ਕੈਮਰਾ ਮੰਗਦੇ ਸਨ, ਭਾਜੀ ਸਾਨੂੰ ਘਰ ਦੇ ਵਿੱਚ ਇਹੋ ਜਿਹਾ ਕੈਮਰਾ ਚਾਹੀਦਾ, ਵੀਡੀਓ ਕਾਲ ਵਾਲਾ ਕੈਮਰਾ, ਆ ਅਸੀਂ ਸਕਰੀਨ ਵਾਲਾ ਕੈਮਰਾ ਲੈ ਕੇ ਆਏ ਹੋਏ ਆ ਜੀ। ਇਹ ਆਪਣੇ ਫੋਨ ਨਾਲ ਕਨੈਕਟ ਕਰੋ। ਕਨੈਕਟ ਕਰਕੇ ਅਸੀਂ ਕਿਤੇ ਵੀ ਕੈਮਰਾ ਰੱਖਿਆ ਹੋਇਆ ਵੀ, ਕੈਮਰੇ ਤੋਂ ਲਾਈਵ ਵੀਡੀਓ ਕਾਲ ਹੋਏਗੀ ਜੀ। ਇਹ ਸਕਰੀਨ ਦੇ ਉੱਤੇ ਦੂਸਰੇ ਬੰਦੇ ਦੀ ਫੋਟੋ ਆਏਗੀ। ਆਹ ਕੈਮਰੇ ਦੇ ਲੈਂਸ ਉੱਤੋਂ ਆਪਣੀ ਸਕਰੀਨ ਉੱਤੇ, ਫੋਨ ਦੀ ਸਕਰੀਨ ਉੱਤੇ ਕੈਮਰਾ ਸ਼ੋ ਹੋਏਗਾ ਜੀ। ਇਹ ਆਪਣੇ ਕੋਲ ਵਾਈਫਾਈ ਵਾਲੇ ਕੈਮਰੇ ਅੱਗੇ ਵੀ ਅਸੀਂ ਦਿਖਾਏ ਸੀਗੇ, ਨੌ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ।
ਓਕੇ ਭਾਜੀ। ਕਿੰਨੇ ਕਿੰਨੇ ਦੇ ਇਹ?
ਸਕਰੀਨ ਵਾਲਾ ਕੈਮਰਾ ਤੁਹਾਨੂੰ ਦਵਾਂਗੇ ਤੇਈ ਸੌ ਪੰਜਾਹ ਰੁਪਏ ਦਾ, ਇੱਕ ਸਾਲ ਦੀ ਗਾਰੰਟੀ ਰਹੇਗੀ ਜੀ ਇਹਦੀ।
ਓਕੇ ਭਾਜੀ।
ਇੱਕ ਜਿਹੜੇ ਭਰਾ ਵਲੋਗਿੰਗ ਵਗੈਰਾ ਕਰਦੇ ਨੇ ਜਾਂ ਜਿਹੜੇ ਬਾਈਕ ਰਾਈਡਰ ਨੇ ਜਾਂ ਜਿਹੜੇ ਪੰਜਾਬ ਪੁਲਿਸ ਵਾਲੇ ਆਪਣੇ ਭਰਾ ਨੇ ਹਨਾ, ਉਹਨਾਂ ਵਾਸਤੇ ਅਸੀਂ ਬੈਟ ਪੈਨ ਕੈਮਰਾ ਲੈ ਕੇ ਆਏ ਹੋਏ ਆ ਜੀ। ਆਹ ਕੈਮਰਾ ਹੈ, ਇਹਦਾ ਇੱਕ ਸੌ ਨੱਬੇ ਡਿਗਰੀ ਤੱਕ ਵਾਈਡ ਐਂਗਲ ਹੈ ਜੀ।
ਓਕੇ ਜੀ।
ਜਿਹੜੀ ਯੂਕੇ ਪੁਲਿਸ ਹੋ ਗਈ ਜਾਂ ਬਾਹਰ ਵਾਲੇ ਜਿਹੜੇ ਪੁਲਿਸ ਵਾਲੇ ਨੇ ਨਾ, ਉਹ ਸਾਰੇ ਕੈਮਰਾ ਯੂਜ਼ ਕਰਦੇ ਨੇ। ਐਦਾਂ ਜੇਬ ਵਿੱਚ ਲੱਗ ਜਾਂਦਾ ਹੈ ਜੀ ਔਰ ਸਾਰੀ ਰਿਕਾਰਡਿੰਗ ਜਿਹੜੀ ਆਪਣੀ ਲਾਈਵ ਇਹਦੇ ਵਿੱਚ ਰਿਕਾਰਡ ਹੁੰਦੀ ਰਹਿੰਦੀ ਹੈ। ਵਾਈਫਾਈ ਨਾਲ ਵੀ ਚੱਲਦਾ ਹੈ, ਫੋਰ ਕੇ ਦੀ ਕੁਆਲਿਟੀ ਰਹੇਗੀ। ਅਠਾਈ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ, ਇੱਕ ਸਾਲ ਦੀ ਗਾਰੰਟੀ ਕੈਮਰੇ ਦੀ। ਔਰ ਜਿਨ੍ਹਾਂ ਨੂੰ ਚਾਹੀਦਾ ਹਿਡਨ ਦੇ ਵਿੱਚ ਕੈਮਰੇ, ਆਪਣੇ ਕੋਲ ਬਹੁਤ ਵੈਰਾਈਟੀ ਆ ਗਈ ਹੋਈ ਏ।
ਓਕੇ ਭਾਜੀ।
ਆਹ ਦੇਖੋ, ਕੀ ਚੈਨ ਹੈ ਜੀ ਗੱਡੀ ਦਾ, ਕਾਰ ਕੀ ਚੈਨ। ਇਹਦੇ ਵਿੱਚ ਤਿੰਨ ਘੰਟੇ ਦੀ ਰਿਕਾਰਡਿੰਗ ਹੁੰਦੀ ਹੈ ਜੀ। ਇਹ ਸਾਰੇ ਆਪਣੇ ਕੋਲ ਕੈਮਰੇ ਜਿਹੜੇ ਨੇ ਹਿਡਨ ਦੇ ਵਿੱਚ, ਕਾਫੀ ਕੁਆਲਿਟੀਆਂ ਆਪਣੇ ਕੋਲ ਆ ਚੁੱਕੀਆਂ ਹੋਈਆਂ ਨੇ।
ਅੱਛਾ ਜੀ। ਓਕੇ ਭਾਜੀ।
ਅੱਗੇ ਆਜੋ, ਤੁਹਾਨੂੰ ਮੈਂ ਇੱਕ ਐਂਡਰੋਇਡ ਬਾਕਸ ਦਿਖਾਣਾ ਸੀਗਾ, ਪਿੱਛੇ ਵੀ ਅਸੀਂ ਵੀਡੀਓ ਪਾਣੀ ਸੀ। ਆਪਣੇ ਕੋਲ ਐਂਡਰੋਇਡ ਬਾਕਸ ਆ ਗਿਆ। ਜਿਨ੍ਹਾਂ ਦੇ ਟੀਵੀ ਸਮਾਰਟ ਨਹੀਂ ਹੈਗੇ, ਉਹਨਾਂ ਦੇ ਟੀਵੀ ਨੂੰ ਸਮਾਰਟ ਕਰਨ ਵਾਸਤੇ ਅਸੀਂ ਐਂਡਰੋਇਡ ਬਾਕਸ ਲੈ ਕੇ ਆਏ ਹੋਏ ਆ।
ਹਾਂਜੀ।
ਇੱਕ ਬਾਰਾਂ ਸੌ ਪੰਜਾਹ ਰੁਪਏ ਦਾ ਰਹੇਗਾ ਜੀ, ਇੱਕ ਆਪਣੇ ਕੋਲ ਮਿਲੇਗਾ ਛੱਬੀ ਸੌ ਪੰਜਾਹ ਰੁਪਏ ਦਾ। ਜਿਹੜਾ ਇਹ ਛੱਬੀ ਸੌ ਪੰਜਾਹ ਰੁਪਏ ਦਾ ਐਂਡਰੋਇਡ ਬਾਕਸ ਹੈ, ਵਿਦ ਗੂਗਲ ਅਸਿਸਟੈਂਟ ਰਹੇਗਾ।
ਠੀਕ ਆ ਭਾਈ।
ਅਸੀਂ ਜੋ ਵੀ ਬੋਲਣਾ ਆਪਣੇ ਰਿਮੋਟ ਤੋਂ ਬੋਲ ਕੇ ਲਗਾ ਸਕਨੇ ਆ। ਇਹ ਭਾਜੀ ਪੁਰਾਣੇ ਤੋਂ ਪੁਰਾਣੇ ਢੋਲ ਵਾਲੇ ਜਿਹੜੇ ਟੀਵੀ ਆਉਂਦੇ ਸੀ ਨਾ, ਉਹਨਾਂ ਨੂੰ ਵੀ ਸਮਾਰਟ ਕਰ ਦਿੰਦਾ ਜੀ।
ਹਾਂਜੀ।
ਉਹਨਾਂ ਵਿੱਚ ਵੀ ਇਹਦੇ ਵਿੱਚ ਨੈਟ ਚੱਲਣ ਤੇ ਲਾ ਦੇਗਾ ਇਹ ਵਾਲਾ ਐਂਡਰੋਇਡ ਬਾਕਸ ਆ।
ਅੱਛਾ ਜੀ।
ਸਪੈਸ਼ਲ ਲਿਖਿਆ ਹੋਇਆ ਇਹਦੇ ਉੱਤੇ, ਐਂਡਰੋਇਡ ਬਾਕਸ ਲਿਖਿਆ ਹੋਇਆ ਜੀ। ਔਰ ਇੱਕ ਸਾਲ ਦੀ ਗਾਰੰਟੀ ਹੈ, ਪੰਜ ਸਾਲ ਦੀ ਵਾਰੰਟੀ ਹੈ।
ਓ
ਆਪਣੀ ਸ਼ੋਪ ਦੀ ਕਿਸੇ ਸਰਵਿਸ ਸੈਂਟਰ ਨਹੀਂ ਜਾਣਾ ਹੈਗਾ।
ਓਕੇ ਭਾਜੀ।
ਅੱਗੇ ਅਸੀਂ ਇੱਕ ਸੋਲਰ ਲਾਈਟ ਲੈ ਕੇ ਆਏ ਹੋਏ ਆ ਜੀ। ਲਾਈਟ ਬਹੁਤ ਪਿਆਰੀ ਲਿਆਂਦੀ ਏ। ਇਹਦੀ ਘੱਟ ਤੋਂ ਘੱਟ ਤੁਹਾਨੂੰ ਪੰਜ ਮੀਟਰ ਤਾਰ ਮਿਲੇਗੀ ਜੀ। ਇਹਦੀ ਰੋਸ਼ਨੀ ਬਹੁਤ ਤੇਜ਼ ਏ। ਇਹ ਸੋਲਰ ਪਲੇਟ ਅਸੀਂ ਕਿਤੇ ਵੀ ਲਗਾ ਦੇਣੀ ਏ। ਆਹ ਰੋਸ਼ਨੀ ਚੈੱਕ ਕਰੋ ਇਹਦੀ।
ਬੜੀ ਤੇਜ਼ ਆ।
ਇਹ ਤਾਰ ਦੇ ਨਾਲ ਜਿੱਥੇ ਮਰਜ਼ੀ ਲਾ ਦਿਓ, ਭਾਵੇਂ ਕੋਠੇ ਤੇ ਸੋਲਰ ਪਲੇਟ ਲਗਾ ਕੇ ਲਾਈਟ ਨੀਚੇ ਲਗਾ ਲਓ। ਹਾਂ, ਰੋਕ ਲਾਈਟ ਕੰਪਨੀ ਦੇ ਰਹੇਗੀ। ਗਿਆਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਏ, ਇੱਕ ਸਾਲ ਦੀ ਗਾਰੰਟੀ ਔਰ ਵਾਟਰਪ੍ਰੂਫ ਰਹੇਗੀ ਜੀ।
ਉਹ ਹਾਂਜੀ।
ਆਹ ਦੇਖੋ, ਸਪੀਕਰ ਲਿਆਂਦੇ ਨੇ ਯੂਰੋਟੋ, ਜਿਹੜੇ ਸਿੰਗਿੰਗ ਕਰਦੇ ਨੇ ਨਾ, ਉਹਨਾਂ ਵਾਸਤੇ ਸਪੀਕਰ ਲਿਆਂਦਾ ਹੈ।
ਹਾਂਜੀ।
Hello hello, mic testing one two three.
okay.
ਇਹ ਪਿੱਛੇ ਪਿੱਛੇ ਮਿਊਜ਼ਿਕ ਚੱਲੇਗਾ ਜੀ, ਉਹਦੇ ਨਾਲ ਨਾਲ ਆਪਣਾ ਗਾਣਾ ਵੀ ਚੱਲਦਾ ਰਹੇਗਾ ਔਰ ਜੋ ਅਸੀਂ ਬੋਲਾਂਗੇ ਉਹ ਸਾਰੀ ਸਪੀਕਰ ਵਿੱਚ ਆਵਾਜ਼ ਆਏਗੀ। ਇਹਦੇ ਵਿੱਚ ਬੜੇ ਪਿਆਰੇ ਆਰਟੀਕਲ ਲੈ ਕੇ ਆਏ ਆ ਜੀ, ਬਹੁਤ ਪਿਆਰੇ ਆਰਟੀਕਲ ਆਏ ਨੇ।
ਓਕੇ, ਕਿੰਨੇ ਦਾ ਇਹ?
ਇਹ ਆਪਣੇ ਕੋਲ ਭਾਜੀ ਛੋਟਾ ਮਾਈਕ ਸਪੀਕਰ ਲੈਣਾ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਵੱਡੇ ਤੋਂ ਵੱਡਾ ਮਾਈਕ ਸਪੀਕਰ ਆਪਣੇ ਕੋਲ ਬਾਈ ਸੌ ਪੰਜਾਹ, ਛੱਬੀ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
ਓਕੇ, ਜਿੰਨਾ ਕੁ ਚਾਹੀਦਾ ਤੁਸੀਂ ਲੈ ਸਕਦੇ ਹੋ।
ਇਹ ਹਾਂਜੀ, ਸਾਰੇ ਪ੍ਰਾਈਸ ਆਪਣੇ ਕੋਲ ਰੇਂਜ ਸਾਰੀਆਂ ਹੁੰਦੀਆਂ ਨੇ ਭਾਜੀ ਅਵੇਲੇਬਲ।